ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਇਹ ਦਿਨ ਇਸ ਸਮੇਂ ਜੋ ਮੇਲਾ ਮਨਾਇਆ ਜਾਂਦਾ ਆ, ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਆ। ਜਦੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਆਪਾਂ ਅੱਜ ਪਹੁੰਚ ਚੁੱਕੇ ਹਾਂ ਜੀ ਪਿੰਡ ਮਾੜੀ ਪੰਨਵਾ, ਜਿੱਥੇ bhai manjh sahib ji ਦਾ ਗੁਰਦੁਆਰਾ ਸਾਹਿਬ ਆ। ਤੇ ਇੱਥੋਂ ਦਾ ਇਤਿਹਾਸ ਤਾਂ ਚਲੋ ਤੁਹਾਨੂੰ ਜੋ ਦੱਸਣਾ ਉਹ ਤਾਂ ਦੱਸਣਾ ਹੀ ਆ। ਬਾਕੀ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਰੌਣਕਾਂ ਲੱਗੀਆਂ ਚਾਰ ਚੁਫੇਰੇ, ਸਾਰੇ ਬੰਨੇ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਆ, ਮੇਲਾ ਵੇਖਣ ਆਉਂਦੇ ਆ ਲੋਕ। ਤੇ ਅੱਜ ਦੇ ਦਿਨ ਇਸ ਸਮੇਂ ਜੋ ਮੇਲਾ ਮਨਾਇਆ ਜਾਂਦਾ ਆ, ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਆ। ਜਦੋਂ ਗੁਰੂ ਅਰਜਨ ਦੇਵ ਜੀ ਤੋਂ ਹੋ ਕੇ bhai manjh sahib ji ਆਏ ਸੀਗੇ, ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੀ ਸਿੱਖੀ ਦਾ ਜਾ ਕੇ ਪ੍ਰਚਾਰ ਕਰੋ। ਫਿਰ ਉਸ ਤੋਂ ਬਾਅਦ bhai manjh sahib ji ਸਿੱਖੀ ਦਾ ਪ੍ਰਚਾਰ ਕਰਦੇ ਹੋਏ ਇਸ ਪਿੰਡ ਦੇ ਆ ਕੇ ਠਹਿਰਾ ਕਰਦੇ ਨੇ, ਆਪਣਾ ਰਹਿਣ ਬਸੇਰਾ ਕਰਦੇ ਨੇ ਕੁਝ ਕੁ ਸਮੇਂ ਵਾਸਤੇ।
ਅੱਜ ਦੇ ਦਿਨ ਇੱਥੇ ਮੇਲਾ ਲੱਗਦਾ ਹੈ, ਬਹੁਤ ਸਾਰਾ ਵਧੀਆ ਲੱਗਾ।
ਲੱਗਾ ਸਾਨੂੰ ਵੀ। ਬਾਕੀ ਤੁਸੀਂ ਸਾਡਾ vlog ਦੇਖੋ ਤੇ ਆਓ ਮਿਲਦੇ ਆ ਤੁਹਾਨੂੰ, ਨਾਲੇ ਅੰਦਰੋਂ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਤੇ ਘੁੰਮ ਘੁਮਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ। ਤੇ ਬਣੇ ਰਹੋ ਸਾਡੇ ਇਸ vlog ਦੇ ਨਾਲ ਤੇ ਕੱਟਣਾ ਨਹੀਂ, ਸਕਿਪ ਨਹੀਂ ਕਰਨਾ, ਸਾਰਾ ਦਿਖਾਵਾਂਗੇ ਤੁਹਾਨੂੰ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋ ਚੁੱਕੇ ਹਾਂ। ਵਾਹਿਗੁਰੂ ਦੀ ਮਿਹਰ ਦੇ ਨਾਲ ਤਾਂ ਅੱਜ ਬਹੁਤ ਠੰਡਾ ਜਿਹਾ ਹੋਇਆ, ਹਵਾ ਵੀ ਬਹੁਤ ਵਗਦੀ ਪਈ ਆ।
ਮਨ ਕੀ ਇੱਛ ਪੁਜਾਈ, ਜਿਨ ਮਨ ਕੀ ਇੱਛ ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਤੂੰ ਮੇਰੋ ਸਾਹਿਬ ਦਾਤਾ, ਮੇਰੋ ਸਾਹਿਬ ਦਾਤਾ, ਤੂੰ ਮੇਰੋ ਸਾਹਿਬ ਦਾਤਾ।
ਦੇਖਦੇ ਆਪਾਂ ਮੇਲਾ ਘੁੰਮ ਫਿਰ ਕੇ ਤੇ ਆਹ ਕੁਛ ਦੁਕਾਨਾਂ ਲੱਗੀਆਂ ਇੱਧਰ ਨੂੰ, ਇੱਧਰ ਜੋੜਾ ਘਰ। ਲੋ ਭਾਈ ਆ ਭਾ ਕਹਿੰਦਾ ਕਹਿੰਦਾ ਆਹ ਲੋ ਭਾ। ਹਰ ਕਿਸੇ ਮੇਲੇ ਜਾਣਾ ਕਿ ਇੱਥੇ ਰਹਿਣਾ ਹੈ? ਹਰ ਇੱਕ ਮੇਲੇ ਤੇ ਭਾਈ ਜਦੋਂ ਵੀ ਕਿਤੇ ਆ ਭਾਊ ਦੇਖੇ ਤੁਹਾਨੂੰ, ਇਹ ਤੋਂ ਜ਼ਰੂਰ ਖਰੀਦਦਾਰੀ ਕਰੋ ਆਪਣੀ। ਮੇਲਿਆਂ ਦਾ ਤੁਹਾਨੂੰ ਪਹਿਲਾਂ ਵੀ ਸੀਜ਼ਨ ਦੱਸਿਆ ਕਿ ਸਮਾਨ ਨਿਆਣਿਆਂ ਦਾ ਜਾਂ ਔਰਤਾਂ ਦਾ ਬਸ। ਬਾਕੀ ਕਾਫੀ ਪੰਜ ਦਿਨ ਤੱਕ ਲੱਗਾ ਮੇਲਾ। ਸਾਡੀ ਜਿਹੜਾ ਵੀਡੀਓ ਦੇਖਣ ਦਾ ਅੱਜ ਤੱਕ ਉਹ ਜ਼ਰੂਰ ਆਵੇ।
ਬੀਬੀ ਉਹ ਬੀਬੀ ਨਹੀਂ ਵੇਖੀ, ਉਹ ਕਹਿੰਦੀ ਕਹਿੰਦੀ ਕਿੱਥੋਂ ਵਾਲੇ ਹੁੰਦੇ।
ਓ ਜਾ।
ਚੱਲ ਸਤਿ ਸ਼੍ਰੀ ਅਕਾਲ ਤਾਂ ਕੰਮ ਸ਼ੁਰੂ ਕਰੋ।
ਲਓ ਇਹਦੀ ਕਰੋ ਇੰਟਰਵਿਊ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਸ ਵਧੀਆ, ਤੁਸੀਂ ਸੁਣਾਓ
ਬਸ ਵਧੀਆ।
ਕਿਹੜੇ ਪਿੰਡ ਤੋਂ?
ਅਸੀਂ ਬੋਲੇਵਾਲ ਤੋਂ।
ਆਪ ਦੱਸ, ਮੇਰੇ ਤੋਂ ਮੈਕ ਨਹੀਂ ਹੈਗਾ, ਮੇਰੀ ਆਵਾਜ਼ ਨਹੀਂ ਜਾਣੀ, ਤੂੰ ਆਪ ਸਭ ਕੁਝ ਦੱਸ। ਆਪ ਦੱਸ ਨਾ ਸਭ ਕੁਝ ਕਿ ਮੇਲਾ ਵੇਖਣ ਆਏ ਆ,
ਅਸੀਂ ਬੋਲੇਵਾਲ ਤੋਂ ਆਏ ਆ। ਅਸੀਂ ਮੇਲਾ ਵੇਖਣ ਆਏ, ਬਹੁਤ ਵਧੀਆ ਇਹ ਰੌਣਕ ਮੇਲਾ।
ਇੱਥੋਂ ਦਾ ਇਤਿਹਾਸ ਕੀ ਆ? ਇੱਥੋਂ ਦਾ ਇਤਿਹਾਸ ਕੀ ਆ?
ਇੱਥੇ ਇਤਿਹਾਸ ਆਹ ਦੱਸਣਗੇ। ਆ ਜਾ ਓਏ।
ਤੈਨੂੰ ਬੋਲੇ ਓਏ। ਅਸੀਂ ਚੱਲਦੇ ਆ ਉਧਰਲੇ ਬੰਨੇ ਕਬੱਡੀ ਦੇਖਣ, ਜਿੱਧਰ ਆ ਸਾਰੀ ਦੁਨੀਆ ਇਕੱਠੀ ਹੋਈ ਨਾ, ਤੇ ਉਹ ਲੋਕ ਦੇਖਦੇ ਪਏ ਆ, ਪਰ ਕਬੱਡੀ ਅਜੇ ਚਾਲੂ ਨਹੀਂ ਹੋਈ। ਸਿਸਟਮ ਚੈੱਕ ਕਰਨ ਦੇ ਹੋਣੇ ਆ ਕਿੰਨਾ ਕੁ ਲੱਗਾ ਕਿੰਨਾ ਕੁ ਨਹੀਂ ਲੱਗਾ। ਤਾਂ ਉਹ ਆਪਾਂ ਵੀ ਵੇਖਦੇ ਆ ਗਰਾਊਂਡ। ਲਓ ਜੀ, ਤੁਸੀਂ ਲਓ ਆਨੰਦ ਮੈਚ ਦੇ।
ਹਰਭਾਗ ਸਿੰਘ ਭਾਲਾ ਮੰਡ। ਤੇ ਆਹ ਵੇਖ ਲੈ ਕਿਹੜਾ ਮੇਰਾ ਚਿੱਟੀ ਦਸਤਾਰ ਦੇ ਵਿੱਚ ਆ। ਇਹ ਗੁਰ ਤੇਜ ਹੈ, ਗੁਰ ਗੁਰੂ ਦਾ ਮਤਲਬ ਗੁਰੂ ਤੇਜ ਹੈ, ਤੇਜ ਮੇਰੇ ਵੀਰੋ, ਗੁਰਾਂ ਦਾ ਤੇਜ ਜੀ।
ਨਹੀਂ ਜਾਂਦਾ ਕਿਤੇ।
ਤੇਰਾ ਵੀ ਨਾਂ ਸ਼ੈਰੀ, ਕਹਿੰਦਾ ਮੇਰਾ ਨਾਂ ਵੀ ਹੈ, ਇਹ ਸ਼ੈਰੀ ਹੈ। ਇੱਕ ਸ਼ੈਰੀ ਮੇਰੇ ਵੀਰੋ।
ਬੇਨਤੀ ਹੈ ਜੀ, ਜਿਹੜਾ ਫਾਈਨਲ ਮੈਚ ਖੇਡਿਆ ਜਾਣਾ ਹੈ, ਉਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਅਜੇ ਹੁੰਦੀ ਪਈ ਆ ਨਿਆਣਿਆਂ ਦੀ।
ਕੱਲ੍ਹ ਦੀਆਂ ਅੱਠਾਂ ਟੀਮਾਂ ਦੇ ਵਿੱਚੋਂ
ਹਾਂਜੀ, ਇਹ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਦਰਸ਼ਕਾਂ ਨੂੰ ਦੱਸਦੇ ਪਏ ਕਿ ਅੱਜ ਅੱਠ ਅੰਤਰਰਾਸ਼ਟਰੀ ਕਲੱਬਾਂ ਖੇਡਣੀਆਂ ਨੇ, ਉਹਨਾਂ ਦੀਆਂ ਟਾਈਆਂ ਪਾ ਦਿੱਤੀਆਂ ਗਈਆਂ ਨੇ, ਜਿਹੜਾ ਕਿ ਪਹਿਲਾ ਮੈਚ ਧੰਨ ਧੰਨ ਬਾਬਾ ਪਾਲਾ ਸਿੰਘ ਕਬੱਡੀ ਕਲੱਬ ਲੋਹਗੜ੍ਹ ਤੇ ਦੂਜੇ ਪਾਸੇ ਵਿਰੋਧੀ ਟੀਮ ਹੋਵੇਗੀ ਦਸ਼ਮੇਸ਼ ਕਬੱਡੀ ਕਲੱਬ ਗੁਰਦਾਸਪੁਰ ਨਾਲ ਪਲੱਸ ਮਾਣਕ ਫਗਵਾੜਾ। ਇਹ ਦੋਵਾਂ ਟੀਮਾਂ ਨੂੰ ਬੇਨਤੀ ਹੈ ਵੀ ਇਹ ਵੀ ਟੀਮਾਂ ਤਿਆਰੀ ਕਰਕੇ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਲਗਭਗ ਇੱਕ ਵੱਜ ਕੇ ਚਾਲੀ ਮਿੰਟ ਦੇ ਕਰੀਬ ਸਮਾਂ ਹੋ ਚੁੱਕਿਆ। ਤੇ ਜਿਹੜੀਆਂ ਅੱਜ ਅੱਠ ਅੰਤਰਰਾਸ਼ਟਰੀ ਕਲੱਬਾਂ ਖੇਡਣੀਆਂ, ਉਹਨਾਂ ਦਾ ਪਹਿਲਾ ਮੈਚ ਬਾਬਾ ਪਾਲਾ ਸਿੰਘ ਕਬੱਡੀ ਕਲੱਬ ਲੋਹਗੜ੍ਹ, ਦਸ਼ਮੇਸ਼ ਕਬੱਡੀ ਕਲੱਬ ਗੁਰਦਾਸਪੁਰ ਪਲੱਸ ਮਾਣਕ ਫਗਵਾੜਾ। ਦੋਵਾਂ ਟੀਮਾਂ ਨੂੰ ਬੇਨਤੀ, ਜਲਦੀ ਨਾਲ ਟੀਮ ਤਿਆਰੀ ਕਰਕੇ ਗਰਾਊਂਡ ਦੇ ਵਿੱਚ ਆ ਜਾਣ। ਹਾਂਜੀ।
ਤੇ ਜਿਹੜੀਆਂ ਅੱਠ ਟੀਮਾਂ ਕੱਲ੍ਹ ਦੀਆਂ ਖੇਡੀਆਂ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਫਾਈਨਲ ਦੇ ਵਿੱਚ ਟੀ- ਟੀਮਾਂ ਖੇਡ ਰਹੀਆਂ ਨੇ, ਉਹ ਅੱਜ ਹੈ ਮੇਰੇ ਵੀਰੋ ਮਾੜੀ ਪੰਨਵਾ ਤੇ ਚੌੜੇ ਮਧਰੇ। ਇਹਨਾਂ ਦੋਨਾਂ ਟੀਮਾਂ ਨੂੰ ਬੇਨਤੀ ਹੈ ਭਾਜੀ, ਜਲਦੀ ਦੇ ਨਾਲ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਆਓ ਵੇਖੋ, ਹੁਣ ਟੱਕਰ ਦੇਖਣ ਵਾਲੀ ਹੈ। ਰੇਡਰ ਵੀ ਬੜਾ ਜੋਸ਼ੀਲਾ, ਬੜਾ ਫੁਰਤੀਲਾ ਹੈ, ਕਦੇ ਸੱਜੇ ਕਦੇ ਖੱਬੇ, ਪਰ ਸਮਾਂ ਵੀ ਪਿਆ ਹੈ। ਧੀਰਾ ਔਰ ਜੀ ਵਿਸਲ ਮਾਰਦੇ ਆ ਤੇ ਜਾਫੀ ਜੱਫਾ ਲਾ ਕੇ ਵਾਸਤੇ ਥਾਪੀ।
ਯਾਰ ਆਹ ਬ੍ਰਾਂਡ ਵੀ ਪਾ ਸੱਚੀ ਅਸਲੀ ਵਾਲੇ ਆ ਕਿ ਉਦਾਂ ਵਾਲੇ ਏ? ਯਾਰ ਹੁਣ ਤੇ ਰੇਹੜੀਆਂ ਤੱਕ ਆ ਗਏ ਆ ਸਾਰੇ ਹੀ ਵਧੀਆ ਤੋਂ ਵਧੀਆ ਯਾਰ। ਆ ਡਿਊ, Sunsilk, clinic plus, head shoulder. ਤੇ ਰੇਟ ਦੁਕਾਨਾਂ ਵਾਲਾ ਲਾਉਣਾ ਇਹਨਾਂ ਨੂੰ ਕਿ ਦੂਜਾ? ਜਲੇਬੀ ਖਾਓ ਬਿਮਾਰੀ ਪਾਓ। ਚੈੱਕ ਕਰੋ ਆਈਸਕ੍ਰੀਮ ਲੰਗਰ। ਅਸੀਂ ਆਏ ਜੀ ਮੋਟਰਸਾਈਕਲ ਲੈਣ ਤੇ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਮੇਲਾ ਭਰਿਆ ਪਿਆ ਤੇ ਮੋਟਰਸਾਈਕਲ ਹੁਣ ਸਾਨੂੰ ਲੱਭਣ ਨਹੀਂ ਡਿਆ। ਪਤਾ ਨਹੀਂ ਇੱਥੇ ਯਾਰ ਦੂਜੀ ਤੀਜੀ ਲਾਈਨ 'ਚ ਚਲਾਇਆ ਸੀ।
ਅਸੀਂ ਮੇਲਾ ਵੇਖ ਕੇ ਪਹੁੰਚ ਚੁੱਕੇ ਹਾਂ ਜੀ ਆਪੋ ਆਪਣੀ ਘਰੀ, ਠੀਕ ਹੈ ਜੀ। ਆਪਾਂ ਹੁਣ ਬੈਠੇ ਹਾਂ ਅਰਮਾਨ ਦੇ ਨਾਲ ਘਰ ਆ ਕੇ, ਠੀਕ ਹੈ। ਆਪਾਂ ਹੋਰ ਵੀ ਸ਼ੂਟ ਕਰਨਾ ਸੀਗਾ ਪਰ ਫਿਲਹਾਲ ਹੁਣ ਤਾਂ ਨਹੀਂ ਕੀਤਾ। ਬਾਕੀ ਤੁਸੀਂ ਅੱਜ ਦਾ vlog ਵੇਖਿਆ, ਤੁਹਾਨੂੰ ਕਿਵੇਂ ਦਾ ਲੱਗਾ? ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ, ਆਪਣਾ ਲਾਈਕ ਕਰਕੇ ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਨੂੰ ਹੋਰ ਕਿਵੇਂ ਦੇ ਕਿਵੇਂ ਦੇ vlog ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ, ਉਹ ਆਪਣਾ ਕਮੈਂਟ ਜ਼ਰੂਰ ਛੱਡਿਓ। ਜਿਨ੍ਹਾਂ ਨੂੰ ਵਧੀਆ ਲੱਗਾ ਤਾਂ ਵੀ, ਨਹੀਂ ਲੱਗਾ ਤਾਂ ਵੀ ਪਲੀਜ਼ ਕਮੈਂਟ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਹੋਰ ਨਵੀਂ ਵੀਡੀਓ ਤੇ ਨਵੇਂ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਟਾਟਾ, ਰੱਬ ਰਾਖਾ।